ਹਾਂਜੀ ਸਰ, ਕੀ ਨਾਂ ਤੁਹਾਡਾ?
ਨਾਮ ਨਿਰਮਲ ਸਿੰਘ ਜੀ ਘਈ।
ਤੇ ਕਾੜਾ ਪੀ ਰਹੇ, ਕਿੰਨਾ ਟਾਈਮ ਹੋਇਆ ਪੀਂਦਿਆਂ?
ਮੈਨੂੰ ਹੋ ਗਿਆ ਜੀ ਇਹ ਚਾਰ ਕੁ ਹਫ਼ਤੇ ਹੋ ਗਏ ਜੀ ਪੀਂਦੇ ਨੂੰ।
ਤੇ ਕੋਈ ਫਰਕ ਪਿਆ ਜੇ?
ਬਹੁਤ ਫਰਕ ਪੈ ਰਿਹਾ ਜੀ।
ਤੇ ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਲਿਵਰ ਦਾ ਹੀ, ਲਿਵਰ ਫੈਟੀ ਆਈ ਥੋੜ੍ਹੀ ਜੀ ਤੇ ਇਨਫੈਕਸ਼ਨ ਇਨਫੈਕਸ਼ਨ ਹੀ ਲਿਵਰ 'ਚ, ਤੇ ਹੁਣ ਕਾਫੀ ਫਰਕ ਹੈ ਜੀ।
ਤੇ ਉਹ ਹੁਣ ਅਰਮਾਨ? ਤੇ ਹੁਣ ਜੋ ਰੋਟੀ ਪਾਣੀ ਭੁੱਖ ਠੀਕ ਲੱਗਦੀ?
ਆਹ ਠੀਕ ਲੱਗਦੀ, ਸਭ ਕੁਝ ਖਾਈ ਪੀ ਜਾਈਦਾ।
ਚਲੋ ਠੀਕ ਹੈ ਜੀ। ਹਾਂਜੀ ਸਰ, ਤੁਹਾਡਾ ਨਾਂ ਕੀ ਹੈ?
ਸੰਸਾਰ ਚੰਦ।
ਤੇ ਕਿੰਨਾ ਚਿਰ ਹੋਇਆ ਕਾੜਾ ਪੀਂਦੇ ਨੂੰ?
ਮਹੀਨਾ ਹੋ ਗਿਆ।
ਕੋਈ ਪ੍ਰੋਬਲਮ ਸੀ ਤੁਹਾਨੂੰ?
ਹਾਂਜੀ ਹਾਂਜੀ।
ਕੀ ਪ੍ਰੋਬਲਮ ਸੀ?
ਗੈਸ ਦੀ।
ਤੇ ਕੋਈ ਫਰਕ ਪਿਆ ਜੇ?
ਹਾਂ, ਅੱਗੇ ਨਾਲੋਂ ਠੀਕ ਆ।
ਕਿੰਨਾ ਕੁ ਫਰਕ ਪਿਆ ਵਾ?
ਅੱਗੇ ਨਾਲੋਂ ਬਹੁਤ ਫਰਕ ਪੈ ਗਿਆ।
ਤੇ ਹੁਣ ਹੁਣ ਲਗਾਤਾਰ ਪੀ ਰਹੇ ਕਾੜਾ?
ਹਾਂਜੀ ਹਾਂਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜੋ ਕਾੜਾ ਪਿਆ ਰਹੇ ਜੀ?
ਤੁਹਾਡੇ ਚੈਨਲ ਦੇ ਮਾਧਿਅਮ ਥਰੂ ਅਸੀਂ ਇਹ ਕਹਿਣਾ ਚਾਹਾਂਗੇ ਵੀ ਜਿੰਨੇ ਵੀ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ, ਉਹਨਾਂ ਵਿੱਚੋਂ ਜਿਨ੍ਹਾਂ ਦੇ ਹੱਥ ਪੈਰ ਨਹੀਂ ਸੀ ਚੱਲਦੇ, ਪੈਰਲਾਈਜ਼ ਹੋਇਆ ਸੀ, ਉਹਨਾਂ ਦੀ ਬਾਂਹ ਚੱਲਣ ਲੱਗ ਪਈ ਹੈ, ਲੱਤ ਚੱਲਣ ਲੱਗ ਪਈ ਹੈ, ਵੇਰੀਕੋਜ਼ ਦਾ ਠੀਕ ਹੋ ਗਿਆ। ਲੀਵਰ ਵਾਲੇ ਜਿਨ੍ਹਾਂ ਨੂੰ ਜਵਾਬ ਦੇਤਾ ਸੀ ਹਸਪੀਟਲ ਵਾਲਿਆਂ ਨੇ, ਕਹਿੰਦੇ ਜੀ ਘਰ ਸੇਵਾ ਕਰੋ ਜਾ ਕੇ, ਉਹ ਲੀਵਰ ਵਾਲੇ ਬਿਲਕੁਲ ਤੰਦਰੁਸਤ ਆ, ਆਪ ਚੱਲ ਕੇ ਆਣ ਕੇ ਸਾਡੇ ਕੋਲ ਦਵਾਈ ਲੈ ਕੇ ਜਾਂਦੇ ਆ, ਜਿਹਨੂੰ ਕਿ ਡਾਕਟਰਾਂ ਨੇ ਨਕਾਰਤਾ ਸੀ ਵੀ ਇਹਦੀ ਸੇਵਾ ਕਰ ਲਓ, ਇਹ ਬਚ ਨਹੀਂ ਸਕਦਾ। ਸਾਡੇ ਕੋਲ ਤੇ ਜਿਹੜੇ ਕਾੜਾ ਪੀਂਦੇ ਆ, ਕਰਾਮਾਤ ਹੋਣ ਡਈ ਆ। ਇਹ ਡਾਕਟਰ ਸਾਹਿਬ ਦੀ ਮਿਹਰਬਾਨੀ ਆ, ਦਵਾਈਆਂ ਦੀ, ਦੇਸੀ ਆਯੁਰਵੈਦਿਕ ਦੀ ਮਿਹਰਬਾਨੀ ਆ। ਸਾਡੇ ਜਿਹੜੇ ਵੇਦ ਪੁਰਾਣੇ ਆਯੁਰਵੈਦ ਲਿਖੇ ਨੇ, ਉਹਨਾਂ ਦੇ ਆਧਾਰਿਤ ਦਵਾਈਆਂ ਜਿਹੜੀਆਂ ਨੇ, ਹਰ ਬਿਮਾਰੀ ਦਾ ਸਾਡੇ ਕੋਲ ਇਲਾਜ ਹੈਗਾ, ਕੈਂਸਰ ਦਾ ਇਲਾਜ ਹੈਗਾ, ਕਿਡਨੀ ਦਾ ਇਲਾਜ ਹੈਗਾ। ਬਾਕੀ
ਇਹ ਫਿਰ ਕਾੜਾ ਜਿਹੜਾ ਵਾ ਐਤਵਾਰ ਦੇ ਐਤਵਾਰ ਹੀ ਪਿਆਇਆ ਜਾਂਦਾ?
ਕਾੜਾ ਜਿਹੜਾ ਅਸੀਂ ਗਿਆਰਾਂ ਤੋਂ ਇੱਕ ਵਜੇ ਤੱਕ ਐਤਵਾਰ ਦੇ ਐਤਵਾਰ ਪਿਆਉਂਦੇ ਹਾਂ ਔਰ ਕਾੜਾ ਜਿਹੜਾ ਬੜਾ ਸਾਡਾ ਸਕਸੈਸਫੁਲ ਆ। ਅਸੀਂ ਆਪ ਜੜੀ ਬੂਟੀਆਂ ਲਿਆ ਕੇ ਆਪ ਹੀ ਤਿਆਰ ਕਰਦੇ ਹਾਂ।
ਤੇ ਇਹਦਾ ਕੋਈ ਸੇਵਾ ਲਈ ਜਾਂਦੀ ਹੈ?
ਨਹੀਂ ਜੀ, ਇਹਦੀ ਕੋਈ ਸੇਵਾ ਨਹੀਂ ਲਈ ਜਾਂਦੀ, ਇਹ ਬਿਲਕੁਲ ਫ੍ਰੀ ਪਿਆਇਆ ਜਾਂਦਾ।
ਠੀਕ ਹੈ ਸਰ, ਧੰਨਵਾਦ ਜੀ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜੋ ਕਾੜਾ ਪਿਆਇਆ ਜਾ ਰਿਹਾ?
ਇੱਕ ਸੌ ਸੋਲਾਂ ਇਸ਼ਟਮੋਹਨ ਨਗਰ ਦੇ ਵਿੱਚ ਡਾਕਟਰ ਕੇਵਲ ਕਿਸ਼ਨ ਕਾਲੀਆ ਜੀ ਦੇ ਸਹਿਯੋਗ ਨਾਲ, ਉਹਨਾਂ ਦੀ ਟੀਮ ਦੇ ਸਹਿਯੋਗ ਨਾਲ ਕਾੜਾ ਪਿਆਇਆ ਜਾਂਦਾ ਹੈ ਹਾਰਟ ਦਾ ਅਤੇ ਲੀਵਰ ਦਾ। ਹਾਰਟ ਦਾ ਕਾੜਾ, ਹਾਰਟ ਦੇ ਬਲੋਕੇਜ ਵਗੈਰਾ, ਹਾਰਟ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਬਿਮਾਰੀ ਹੋਵੇ, ਤੁਹਾਡਾ ਕੈਸਟਰੋਲ ਵਧਿਆ ਹੋਵੇ, ਉਹ ਠੀਕ ਕਰਦਾ ਹੈ। ਲੀਵਰ, ਤੁਹਾਡੀ ਪਾਚਨ ਸ਼ਕਤੀ, ਲੀਵਰ ਤੋਂ ਹੀ ਕਈ ਬਿਮਾਰੀਆਂ ਠੀਕ ਹੁੰਦੀਆਂ, ਸ਼ੂਗਰ ਹੋ ਗਿਆ, ਬੀ ਪੀ ਹੋ ਗਿਆ, ਤਕਰੀਬਨ ਸਾਰੀਆਂ ਬਿਮਾਰੀਆਂ, ਕਈ ਤਰ੍ਹਾਂ ਦੀਆਂ ਬਿਮਾਰੀਆਂ ਇਹ ਤੋਂ ਹੀ ਠੀਕ ਹੁੰਦੀਆਂ ਨੇ। ਕਾਫੀ ਇਹ ਜਦੋਂ ਅਸੀਂ ਇਹ ਸੇਵਾ ਚਾਲੂ ਕੀਤੀ ਸੀ, ਪਹਿਲਾਂ ਸੰਗਤ ਕੋਈ ਦਸ ਵੀਹ ਪੰਜਾਹ 'ਚ ਹੁੰਦੇ ਸੀ, ਹੁਣ ਇਹ ਸੌ, ਦੋ ਸੌ, ਤਿੰਨ ਸੌ ਤੋਂ ਚਾਰ ਸੌ ਬੰਦਾ ਆ ਰਿਹਾ ਇਸ ਵੇਲੇ ਰੋਜ਼। ਤੁਸੀਂ ਵੇਖ ਸਕਦੇ ਕਿੰਨਾ ਜਿਨ੍ਹਾਂ ਨੂੰ ਆਰਾਮ ਆ ਰਿਹਾ ਵਾ, ਉਹ ਆ ਰਹੇ ਆ, ਹੋਰ ਵੀ ਮਰੀਜ਼ ਲੈ ਕੇ ਆ ਰਹੇ ਆ। ਤੇ ਇਹ ਜਿਹੜੀ ਸੇਵਾ ਵਾ, ਇਹ ਸੇਵਾ ਨਿਸ਼ੁਲਕ ਕੀਤੀ ਜਾਂਦੀ ਹੈ, ਕੋਈ ਇਹਦਾ ਪੈਸਾ ਨਹੀਂ ਲਿੱਤਾ ਜਾਂਦਾ ਕਿਸੇ ਕੋਲ ਕਿਸੇ ਦਾ। ਬਾਕੀ ਹੋਰ ਵੀ ਡਾਕਟਰ ਸਾਹਿਬ ਹੋਰ ਵੀ ਬਾਕੀ ਵੀ ਮਤਲਬ ਕਿ ਬਿਮਾਰੀਆਂ ਦਾ ਇਲਾਜ ਕਰਦੇ ਆ। ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, ਇੱਕ ਵਾਰੀ ਇਹਨਾਂ ਕੋਲ ਆਣ ਕੇ ਚੈੱਕਅਪ ਜ਼ਰੂਰ ਕਰਾਓ।
ਤੁਸੀਂ ਆਪ ਵੀ ਇਹ ਕਾੜਾ ਪੀ ਕੇ ਵੇਖਿਆ?
ਹਾਂਜੀ, ਮੈਂ ਜੀ ਲਗਾਤਾਰ ਪੀ ਰਿਹਾ ਜੀ। ਮੇਰਾ ਲੀਵਰ, ਮਤਲਬ ਡਾਈਜੈਸਟ ਸਿਸਟਮ ਬਹੁਤ ਵਧੀਆ ਹੋ ਗਿਆ ਸਰੀਰ ਦਾ ਤੇ ਆਪਣੇ ਆਪ ਨੂੰ ਪਤਾ ਲੱਗਦਾ ਜੀ, ਜੋ ਮਰਜ਼ੀ ਖਾਓ ਪੀਓ, ਐ ਪਚਦਾ।
ਠੀਕ ਹੈ ਜੀ, ਧੰਨਵਾਦ ਜੀ।